ਸੰਗਰੂਰ ਵਿੱਚ ਜਪਹਰ ਸਕਿੱਲਜ਼ ਡਿਵੈਲਪਮੈਂਟ ਐਂਡ ਵੈਲਫੇਅਰ ਸੋਸਾਇਟੀ ਦੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜੰਦਵਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਨਵਾਂ ਸਾਲ ਹੈ ਤੇ ਅੱਜ ਮੇਰੇ ਪਿਤਾ ਜੀ ਦਾ ਜਨਮ ਦਿਨ ਵੀ ਹੈ ਤੇ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਅਸੀਂ ਸੰਗਰੂਰ ਸ਼ਹਿਰ ਵਿੱਚ ਇਹ ਦਫ਼ਤਰ ਖੋਲ੍ਹਿਆ।
ਅੱਜ ਤੁਸੀਂ ਐਨ ਜੀ ਓ ਦੀ ਦਫ਼ਤਰ ਦਾ ਓਪਨਿੰਗ ਕੀਤਾ ਹੈ, ਕੀ ਕਹਿਣਾ ਚਾਹੋਗੇ?
ਇਹ ਇਹ ਤੁਹਾਨੂੰ ਪਤਾ ਹੈ, ਜਿਹੜੀ ਇਹ ਸੁਸਾਇਟੀ ਹੈ ਮੇਰੀ ਸੁਸਾਇਟੀ ਬਹੁਤ ਪਹਿਲਾਂ ਤੋਂ ਚੱਲ ਰਹੀ ਹੈ, ਪਰ ਇਹਦੀ ਅੱਜ ਇਹ ਦਫ਼ਤਰ ਦੀ ਬਹੁਤ ਲੋੜ ਸੀ ਇਸ ਸ਼ਹਿਰ 'ਚ, ਕਿਉਂਕਿ ਨਾ ਇੱਥੇ ਪਹਿਲਾਂ ਉੱਧਰ ਭਵਾਨੀਗੜ੍ਹ ਵੱਲ ਜ਼ਿਆਦਾ ਸਾਡਾ ਕੰਮ ਅਸੀਂ ਉੱਧਰ ਕੀਤਾ, ਪਰ ਸੰਗਰੂਰ ਦੇ ਵਿੱਚ ਇਹਦੀ ਬਹੁਤ ਲੋੜ ਸੀ, ਇਸ ਕਰਕੇ ਇਹਦਾ ਦਫ਼ਤਰ ਦਾ ਉਦਘਾਟਨ ਕੀਤਾ।
ਨੀਚੇ ਰੱਖੋ, ਠੀਕ ਨੀਚੇ ਕਰ।
ਅੱਜ ਮੇਰੇ ਫਾਦਰ ਸਾਹਿਬ ਦਾ ਬਰਥਡੇ ਵੀ ਹੈ ਅਤੇ ਨਵਾਂ ਸਾਲ ਵੀ ਹੈ, ਤੇ ਔਰ ਮੇਰੇ ਪਾਪਾ ਸੀ ਜਿਹੜੇ, ਉਹਨਾਂ ਦਾ ਇੱਕੋ ਇੱਕ ਮੈਨੂੰ ਉਹਨਾਂ ਦਾ ਆਪਦਾ ਵੀ ਸੁਪਨਾ ਸੀ ਔਰ ਉਹਨਾਂ ਨੇ ਮੈਨੂੰ ਇੱਕੋ ਇੱਕ ਚੀਜ਼ ਸਿਖਾਈ ਹੈ ਜ਼ਿੰਦਗੀ 'ਚ ਕਿ ਬੇਟਾ, ਜਿੰਨੀ ਤੂੰ ਲੋਕਾਂ ਦੀ ਸੇਵਾ ਕਰ ਸਕਦਾ, ਆਪਦੇ ਤਨ ਮਨ ਤੇ ਧਨ ਨਾਲ ਉਹਨਾਂ ਦੀ ਸੇਵਾ ਕਰੀ। ਔਰ ਮੈਂ ਆਪਦੇ ਫਾਦਰ ਸਾਹਿਬ ਦੇ ਉਹੀ ਸ਼ਬਦ ਨੇ ਜਿਹੜੇ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਔਰ ਪਰਮਾਤਮਾ ਤੋਂ ਹਮੇਸ਼ਾ ਇਹ ਬਲ ਮੰਗਦਾ ਕਿ ਪਰਮਾਤਮਾ ਮੈਨੂੰ ਇਹ ਬਲ ਬਖਸ਼ੇ ਕਿ ਮੈਂ ਉਹਨਾਂ ਨੂੰ ਕਦੇ ਵੀ ਉਹਨਾਂ ਦੇ ਸ਼ਬਦਾਂ ਨੂੰ ਡਿੱਗਣ ਨਾ ਦੇਵਾਂ ਔਰ ਐਂ ਲੋਕਾਂ ਦੀ ਸੇਵਾ ਕਰਦਾ ਰਵਾਂ। ਸੋ ਉਸ ਲਈ ਸੰਗਰੂਰ ਦੇ ਵਿੱਚ ਦਫ਼ਤਰ ਖੋਲ੍ਹਿਆ ਤਾਂ ਕਿ ਲੋਕ ਇੱਥੇ ਆਉਣ। ਪਹਿਲਾਂ ਬਹੁਤ ਦੂਰ ਜਾਣਾ ਪੈਂਦਾ ਸੀ, ਉਹਨਾਂ ਨੂੰ ਸਮਝ ਨਹੀਂ ਆਉਂਦਾ ਸੀ, ਅਤੇ ਹੁਣ ਇੱਥੇ ਆ ਜਾਇਆ ਕਰਨਗੇ ਤਾਂ ਇਸ ਲਈ ਉਹਨਾਂ ਨੂੰ ਸਹੂਲਤਾਂ ਵੀ ਵੱਧ ਹੋ ਜਾਣਗੀਆਂ। ਤੇ ਇਸ ਦੇ
ਕੀ ਕੀ ਉਰੇ ਸਹੂਲਤਾਂ ਮਿਲਣਗੀਆਂ, ਕੀ ਕੀ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਏਗਾ?
ਇੱਥੇ ਸਾਰੀਆਂ ਨੇ ਜੀ। ਇੱਥੇ ਤੁਹਾਨੂੰ ਰਾਸ਼ਨ ਕਿਸੇ ਨੇ ਲੈਣਾ ਤਾਂ ਇੱਥੇ ਰਾਸ਼ਨ ਵੀ ਲੈ ਸਕਦਾ, ਕਿਸੇ ਦੀ ਪੜ੍ਹਾਈ, ਬੱਚੇ ਦੀ ਪੜ੍ਹਾਈ ਦੀ ਫੀਸ ਹੈ ਤਾਂ ਪੜ੍ਹਾਈ ਦੀ ਫੀਸ ਹੈ ਕਿਸੇ ਦੀ, ਉਹ ਵੀ ਲੈ ਸਕਦਾ। ਕਿਸੇ ਨੂੰ ਬਿਮਾਰੀ ਦੇ ਲਈ ਕੋਈ ਇਲਾਜ ਦੇ ਲਈ ਖਰਚਾ ਚਾਹੀਦਾ, ਉਹ ਵੀ ਲੈ ਸਕਦਾ। ਇੱਥੇ ਅਸੀਂ ਹੁਣ ਆਪਦਾ ਇੱਕ ਉਹ ਬਣਾ ਰਹੇ ਹਾਂ ਸੁਵਿਧਾ ਸੈਂਟਰ, ਕਿਉਂਕਿ ਬਹੁਤ ਕਈ ਵਾਰ ਲੋਕ ਉੱਥੇ ਖੱਜਲ ਹੁੰਦੇ ਨੇ, ਕਈ ਵਾਰ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਈ ਵਾਰ ਵਿਚਾਰੇ ਐਜੂਕੇਟਿਡ ਨਹੀਂ ਹੁੰਦੇ, ਤਾਂ ਅਸੀਂ ਇੱਥੇ ਉਹਨਾਂ ਤੋਂ ਵਿਦਆਊਟ ਐਨੀ ਕੋਸਟ ਇੱਕ ਸੁਵਿਧਾ ਸੈਂਟਰ ਬਣਾਵਾਂਗੇ। ਆਪਦੇ ਦੋ ਬੰਦੇ ਰੱਖਾਂਗੇ, ਕੰਪਿਊਟਰ ਰੱਖਾਂਗੇ ਅਤੇ ਉਹਨਾਂ ਨੂੰ ਤਨਖਾਹ ਦੇਵਾਂਗੇ ਅਤੇ ਉਹ ਬੰਦਿਆਂ ਦਾ ਫੋਰਮ ਵੀ ਭਰਿਆ ਕਰਨਗੇ ਅਤੇ ਕੰਮ ਵੀ ਕਰਿਆ ਕਰਨਗੇ। ਸੋ ਸੋਚਿਆ ਤਾਂ ਬਹੁਤ ਕੁਛ ਆ, ਬਾਕੀ ਮਹਾਰਾਜ ਨੇ ਜੋ ਕਰਾਉਣਾ ਉਹ ਮਹਾਰਾਜ ਦੀ ਮਰਜ਼ੀ ਹੈ। ਬਸ ਇਸ ਲਈ ਫਿਰ ਇੱਥੇ ਦਫ਼ਤਰ ਸੋਚਦੇ ਆ ਵੀ ਚਲੋ ਪਰਮਾਤਮਾ ਬਖਸ਼ੇ ਅਤੇ ਲੋਕਾਂ ਦੀ ਸੇਵਾ ਕਰਦੇ ਰਹੀਏ।
ਅੱਜ ਜਿਹੜੀ ਮਿੰਕੂ ਜਵੰਦਾ ਵੱਲੋਂ ਜਪਹਰ ਫਾਊਂਡੇਸ਼ਨ ਦੀ ਉਹ ਓਪਨਿੰਗ ਕੀਤੀ ਗਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀ ਆਮਦ 'ਤੇ ਬਹੁਤ-ਬਹੁਤ ਮੁਬਾਰਕਬਾਦ। ਅਤੇ ਸਾਡੇ ਬਾਈ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਜਪਹਰ ਜਿਹੜੀ ਵੈਲਫੇਅਰ ਜਿਹੜੀ ਇਹਨਾਂ ਦੀ ਐਸੋਸੀਏਸ਼ਨ ਚਲਾਈ ਹੋਈ ਇਹਨਾਂ ਨੇ। ਸੋ ਉਹਦਾ ਅੱਜ ਜਿਹੜਾ ਹੈਗਾ ਆਫਿਸ ਦਾ ਇੱਥੇ ਉਦਘਾਟਨ ਕੀਤਾ ਗਿਆ। ਉਸ ਆਮਦ ਤੇ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਤੇ ਨਾਲ ਅ, ਕੀਰਤਨ ਸਮਾਗਮ ਚੱਲ ਰਿਹਾ। ਸੋ ਬਾਈ ਜੀ ਦੀ ਜਿਹੜੀ ਇਹ ਸ਼ਰਧਾ ਹੈਗੀ ਆ ਲੋਕਾਂ ਦੇ ਵਿੱਚ ਜਿਹੜੇ ਹੈਗਾ ਅ, ਜਪਹਰ ਦੇ ਥਰੂ ਜਿਹੜਾ ਜਾ ਕੇ ਹੈਗਾ ਉਹ ਉਹ ਮਨੁੱਖਤਾ ਦੀ ਸੇਵਾ ਦੇ ਵਿੱਚ ਜਿਹੜੀ ਇਹ ਕੰਮ ਕਰ ਰਹੇ ਨੇ, ਬਹੁਤ ਸ਼ਲਾਘਾਯੋਗ ਕੰਮ ਆ। ਸੋ ਅਸੀਂ ਉਹਨਾਂ ਨੂੰ ਇਸ ਮੌਕੇ ਤੇ ਉਹਨਾਂ ਨੂੰ ਵੀ ਤੇ ਸਮੁੱਚੇ ਸਮਾ ਜਿਹੜੇ ਹੈਗੇ ਸੰਗਰੂਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ।
ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਇੱਕ ਜਿਵੇਂ ਐਨ ਜੀ ਓ ਦਾ ਦਫ਼ਤਰ ਖੁੱਲ੍ਹ ਗਿਆ, ਵੀ ਇੱਥੇ ਜਿਹੜੀ ਆਮ ਪਬਲਿਕ ਹੈ ਉਹਨਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਮਿਲੂਗਾ?
ਬਿਲਕੁਲ ਜੀ, ਜੋ ਇਹਦਾ ਵੀ ਕੋਈ ਲੋੜਵੰਦ ਆ ਉਹਨਾਂ ਦੇ ਦਫ਼ਤਰ ਦੇ ਵਿੱਚ ਅ, ਜਿਹੜਾ ਹੈਗਾ ਅਪਰੋਚ ਕਰ ਸਕਦਾ ਤੇ ਉਹਦੀ ਜਿਹੜੀ ਹੈਗੀ ਹੈ ਜਿੰਨੇ ਉਹ ਤਨੋਂ ਮਨੋਂ ਤੁਹਾਨੂੰ ਜਿੰਨਾ ਹੋ ਸਕਦਾ ਉਹ ਵੱਧ ਤੋਂ ਵੱਧ ਚੜ੍ਹ ਕੇ ਹੈਲਪ ਕਰਨਗੇ, ਮਦਦ ਕਰਨਗੇ ਉਹਨਾਂ ਦੀ।
ਅੱਜ ਜਿਹੜੀ ਜਪਹਰ ਫਾਊਂਡੇਸ਼ਨ ਦੀ ਐਨ ਜੀ ਓ ਦਾ ਆਫਿਸ ਖੁੱਲ੍ਹਿਆ ਹੈ ਜਵੰਦਾ ਜੀ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅ, ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਇਸ ਖੁਸ਼ੀ ਦੇ ਮੌਕੇ ਦੇ ਵਿੱਚ ਜੋ ਸਾਡੇ ਮ- ਡਾਕਟਰ ਗੁਨਿੰਦਰ ਸਿੰਘ ਮਿੰਕੂ ਜਵੰਦਾ ਜੀ ਨੇ, ਉਹਨਾਂ ਵੱਲੋਂ ਜਪਹਰ ਵੈਲਫੇਅਰ ਐਸੋਸੀਏਸ਼ਨ ਅ, ਸਥਾਪਿਤ ਕੀਤੀ ਗਈ ਸੀਗੀ, ਜੋ ਕਈ ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰ ਰਹੀ ਆ, ਲੇਡੀਜ਼ ਦੇ ਲਈ ਸੈਂਟਰ ਖੋਲ੍ਹ ਕੇ ਦੇ ਰਹੀ ਆ ਤਾਂ ਕਿ ਉਹ ਆਪਣੇ ਪੈਰਾਂ ਤੇ ਨਿਰਭਰ ਹੋਣ। ਤੇ ਅੱਜ ਉਹਨਾਂ ਦਾ ਸੰਗਰੂਰ ਦੇ ਵਿੱਚ ਅ, ਫਾਊਂਡੇਸ਼ਨ ਦਾ ਦਫ਼ਤਰ ਸਥਾਪਿਤ ਕੀਤਾ ਗਿਆ, ਜਿਸ ਦੇ ਵਿੱਚ ਗੁਰੂ ਮਹਾਰਾਜ ਤੋਂ ਓਟ ਆਸਰਾ ਵੀ ਅੱਜ ਲਿਆ ਗਿਆ, ਪਾਠ ਪ੍ਰਕਾਸ਼ ਕਰਵਾਏ ਸੀ ਗਏ ਸੀ ਜਿਨ੍ਹਾਂ ਦਾ ਅੱਜ ਭੋਗ ਆ। ਤੇ ਇਸ ਤੋਂ ਬਾਅਦ ਮੈਂ ਸਾਰੇ ਸਾਥੀਆਂ ਨੂੰ, ਬਾਈ ਮਿੰਕੂ ਅ, ਜਵੰਦਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਪਹਿਲਾਂ ਵੀ ਆਪ ਜਾ ਕੇ ਕਰਦੇ ਸੀਗੇ, ਕਿਤੇ ਜਾਂਦੇ ਸੀ ਜਾਂ ਗਰੀਬਾਂ ਦੀ ਕਰਦੇ ਸੀ, ਕਰੋਨਾ ਵੇਲੇ ਵੀ ਇਹਨਾਂ ਨੇ ਕਾਫੀ ਮਤਲਬ ਉਹ ਕੀਤਾ ਵੀ ਦਫ਼ਤਰ ਖੋਲ੍ਹਣ ਨਾਲ ਆਮ ਪਬਲਿਕ ਨੂੰ ਜਿਹੜੀ ਸੰਗਰੂਰ ਦੀ ਹੋਰ ਹੈ ਵੀ ਉਹਨਾਂ ਨੂੰ ਕਿੰਨਾ ਕੁ ਫਰਕ ਪਊ?
ਦੇਖੋ ਜੀ, ਪਹਿਲਾਂ ਵੀ ਕਈ ਸਾਲਾਂ ਤੋਂ ਕੰਮ ਹੋ ਰਹੇ ਨੇਗੇ, ਜਿਵੇਂ ਕਿ ਕਈ ਵਿਧਵਾ ਔਰਤਾਂ ਨੂੰ ਅਨਾਜ ਦਿੱਤਾ ਜਾ ਰਿਹਾ ਹੈਗਾ, ਅ, ਔਰਤਾਂ ਲਈ ਇਸ ਮਤਲਬ ਕਿ ਸਹਾਇਤਾ ਦਿੱ- ਦਿੱਤੀ ਜਾ ਰਹੀ ਆ ਤੇ ਲੋਕਾਂ ਦੀ ਇਹਨਾਂ ਤੱਕ ਸਿੱਧੀ ਪਹੁੰਚ ਕ- ਕਰਨ ਦੇ ਲਈ ਇੱਕ ਦਫ਼ਤਰ ਦੀ ਜਿਹੜੀ ਲੋੜ ਸੀ, ਅੱਜ ਉਹ ਪੂਰੀ ਕੀਤੀ ਗਈ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।